ਹਾਂਜੀ, ਹੁਣ ਜਿਹੜੀ ਇੱਕ ਬਹੁਤ ਵੱਡੀ ਅਪਡੇਟ ਹੋਰ ਸਾਹਮਣੇ ਆ ਗਈ, ਜਿਹਦੇ ਵਿੱਚ CM ਭਗਵੰਤ ਮਾਨ ਦੀ ਗੁੰਡਾਗਰਦੀ ਦਿਖਾਈ ਜਾਂਦੀ ਹੈ, ਜਿਹੜੀ ਪੰਜਾਬ ਪੁਲਿਸ ਇਹਦੀ ਜਿਵੇਂ ਆਪਾਂ ਕਹਿ ਦਈਏ ਖੁੱਲ੍ਹੀ ਛੂਟ ਦੇ ਰੱਖੀ ਆ। ਜਿਵੇਂ ਰਾਤ Lakha Singh Sadhana ਨੂੰ ਚੱਕ ਲਿਆ, ਜੋ ਬਈ ਪਟਿਆਲਾ ਤੋਂ ਆਈ ਜਾਂਦੇ ਸੀ ਤੇ ਰਾਸਤੇ ਦੇ ਵਿੱਚ ਜਿਹੜਾ ਇਹ ਬਰਨਾਲਾ ਪੈਂਦਾ ਸ਼ਹਿਰ, ਤੇ ਬਰਨਾਲੇ ਆ ਕੇ ਜਿਹੜੀ ਇਹ ਪੁਲਿਸ ਉਹਨੂੰ ਡਿਟੇਨ ਕਰ ਲੈਂਦੀ ਹੈ, ਗ੍ਰਿਫਤਾਰ ਕਰਦੀ ਆ, ਤੇ ਜਿਹਦੇ ਵਿੱਚ ਪੰਜਾਬ ਪੁਲਿਸ ਦੀ ਬਹੁਤ ਜ਼ਿਆਦਾ ਗੁੰਡਾਗਰਦੀ ਵਧੀ ਖੜ੍ਹੀ ਆ। ਜੇ ਗੱਲ ਕਰੀਏ CM ਭਗਵੰਤ ਮਾਨ, ਜਿਵੇਂ ਹੁਣ ਗੱਲ ਕਰੀਏ ਜਿਹੜੇ ਨਸ਼ਾ ਤਸਕਰਾਂ, ਉਹਨਾਂ ਨੂੰ ਤਾਂ ਚੱਕਣਾ ਹੀ ਚੱਕਣਾ, ਜਿਹੜਾ ਕੋਈ ਸਾਡਾ ਸਮਾਜ ਸੇਵੀ, ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ, ਕੋਈ ਵੀ, ਹਰ ਕਿਸੇ ਨੌਜਵਾਨ ਨੂੰ ਚੱਕਿਆ ਜਾਂਦਾ। ਤੇ ਪਹਿਲਾਂ ਵੀ Lakha Singh Sadhana ਨੂੰ ਚੱਕਿਆ ਸੀ। ਜਦੋਂ ਹੁਣ ਗੱਲ ਕਰੀਏ ਆਪਾਂ ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ, ਜੋ ਬੁੱਢਾ ਦਰਿਆ ਜਿਹਦੇ ਵਿੱਚ ਹੁਣ ਗੰਦਾ ਪਾਣੀ ਪਾਇਆ ਜਾਂਦਾ ਇਹ ਫੈਕਟਰੀਆਂ ਦਾ, ਹਨਾ, ਤੇ ਉਦੋਂ ਵੀ Lakha Singh Sadhana ਨੂੰ ਇੱਕ ਪਿੰਡ ਦੇ ਵਿੱਚ ਘੇਰਿਆ ਜਾਂਦਾ ਤੇ ਚੱਕ ਲਿੱਤਾ ਜਾਂਦਾ, ਤੇ ਬਾਅਦ ਦੇ ਵਿੱਚ ਫਿਰ Lakha Singh Sadhana ਦੇ ਹੱਕ ਦੇ ਵਿੱਚ ਧਰਨੇ ਲੱਗਦੇ ਆ, ਸਾਡਾ ਸਾਰਾ ਪੰਜਾਬ ਹੱਕ ਦੇ ਵਿੱਚ ਖੜ੍ਹ ਜਾਂਦਾ। ਤਾਂ ਹੁਣ ਇੱਕ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾਵਾਂਗੇ ਅਮਿਤੋਜ ਮਾਨ ਦਾ ਕੀ ਕਹਿਣਾ, ਫਿਰ ਬਣੇ ਰਹੋ ਚੈਨਲ ਤੇ, ਵੀਡੀਓ ਧਮਾਕੇਦਾਰ ਆ ਬਾਈ, ਤੇ ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਪਿੱਛੋਂ ਇੱਕ ਗੱਡੀ ਆ ਰਹੀ ਹੈ ਜਿਹੜੀ ਉਹਨਾਂ ਨੂੰ ਲਾਈਟਸ ਦੇ ਰਹੀ ਆ, ਹਾਰਨ ਮਾਰ ਰਹੀ ਆ ਬਾਰ-ਬਾਰ, ਜਦਕਿ ਇੱਕ ਪਾਸੇ ਟਰੱਕ ਜਾ ਰਹੇ ਨੇ, ਉਹ ਜਾ ਰਹੇ ਨੇ। ਤਾਂ ਉੱਥੇ ਉਹ ਜਗ੍ਹਾ ਤਾਂ ਦੇ ਨਹੀਂ ਸਕਦਾ, ਔਰ ਵੈਸੇ ਵੀ ਕਿਹੜੀ ਗੱਲ ਹੈ, ਕੋਈ ਸਾਇਰਨ ਨਹੀਂ ਵੱਜ ਰਿਹਾ, ਕੋਈ ਐਂਬੂਲੈਂਸ ਨਹੀਂ, ਐਡੀ ਕੀ ਜਾਨ ਨਿਕਲਦੀ ਸੀ। ਉਹਨੇ ਅੱਗੇ ਜਾ ਕੇ ਜਦੋਂ ਜਗ੍ਹਾ ਦਿੱਤੀ ਔਰ ਉਹ ਅੱਗੇ ਨਿਕਲੇ ਤਾਂ ਉਹ ਇੱਕ ਗਾਲ ਹੀ ਹੁੰਦੀ ਹੈ, ਮਿਡਲ ਫਿੰਗਰ ਵਿਖਾ ਕੇ ਉਹ ਲੰਘ ਗਏ ਅੱਗੇ।
ਹੈ ਬੰਦਾ ਸੁਰੱਖਿਅਤ ਬੰਦਾ ਦੱਸੋ, ਆਹ ਧੱਕੇਸ਼ਾਹੀ, ਆਹ ਗੁੰਡਾਗਰਦੀ, ਆਹ ਰਾਜ ਆ।
ਜਦੋਂ ਇਹ ਪਿੱਛੇ ਗਏ ਨੇ, ਇਹਨਾਂ ਨੇ ਅੱਗੇ ਜਾ ਕੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਪਹਿਲਾਂ ਤਾਂ ਗੱਡੀ ਮਾਰੀ ਵਿੱਚ ਔਰ ਫਿਰ ਗੱਡੀ ਭਜਾ ਕੇ ਲੈ ਗਿਆ।
ਗਲ ਫੜ ਲਿਆ ਇੱਕ ਨੇ ਆ ਕੇ ਮਗਰੋਂ, ਆਹ ਮੁਲਾਜ਼ਮਾਂ ਨੂੰ ਧੱਕੇ ਮਾਰੇ। ਹੈਗਾ ਕੋਈ ਅੰਨ੍ਹਾ ਰਾਜ ਆ ਯਾਰ, ਗੁੰਡਾ ਰਾਜ ਹੋਇਆ ਪਿਆ ਯਾਰ, ਕਮਾਲ ਹੋ ਗਈ ਯਾਰ। ਭਾਜੀ ਕੋਈ ਸੁਣਵਾਈ ਹੈ ਨਹੀਂ ਇੱਥੇ।
ਇਸ ਤੋਂ ਬਾਅਦ ਇਹ ਅੱਗੇ ਜਾਂਦੇ ਨੇ ਤਾਂ ਤਪਾ ਉੱਥੇ ਇੱਕ ਨਾਕਾ ਲੱਗਿਆ ਹੋਇਆ ਸੀ ਔਰ ਇਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ, ਜਿਹਦੀ ਤੁਸੀਂ ਵੀਡੀਓ ਵੀ ਦੇਖੀ ਹੈ, ਜਿੱਥੇ ਇਹਨਾਂ ਦੀ ਵੀਡੀਓ ਬੰਦ ਕਰ ਦਿੱਤੀ ਗਈ ਹੈ ਔਰ ਇਹਨਾਂ ਨੂੰ ਡਿਟੇਨ ਕਰ ਲਿਆ, ਅਰੈਸਟ ਕਰ ਲਿਆ। ਉੱਥੋਂ ਦੀਆਂ CCTV footage ਵੀ ਚੈੱਕ ਕਰ ਰਹੇ ਹਾਂ। ਸਾਡਾ DSP, ਮੈਂ ਨਾਮ ਭੁੱਲ ਗਿਆ, ਮੈਨੂੰ SSP ਸਾਹਿਬ ਨੇ ਦੱਸਿਆ ਸੀ ਉਹਨਾਂ ਦਾ, ਆਪਣੇ ਸਿੰਘ ਸਾਹਿਬ ਨੇ ਕੋਈ ਲਖਵੀਰ ਸਿੰਘ ਜਾਂ ਕੋਈ ਨਾਮ ਉਹਨਾਂ ਦਾ, DSP ਸਾਹਿਬ, ਉਹ ਆਂਦੇ ਆਲਰੇਡੀ ਉੱਥੇ ਮੌਕੇ ਤੇ ਨੇ, ਉਹ ਸਾਰੀ ਤਫਤੀਸ਼ ਹੁਣੇ ਹੀ ਕਰ ਲੈਣਗੇ।
ਹਾਂਜੀ, ਜਿਵੇਂ ਕਿ ਇਹ ਅਮਿਤੋਜ ਮਾਨ ਸੀ ਬਾਈ, ਦੱਸਿਆ ਜਾਂਦਾ ਜਿਵੇਂ ਇਹ ਸਰਕਾਰਾਂ ਦੇ ਧੱਕੇ, ਕਿਉਂਕਿ ਹੁਣ ਇੱਕ Lakha Singh Sadhana ਜੋ ਪਹਿਲਾਂ ਸੀ ਤਾਂ ਬਾਈ ਉਹ ਦੌਰ ਤਾਂ ਹੁਣ ਉਹਨਾਂ ਦਾ ਲੰਘ ਚੁੱਕਿਆ, ਪਰ ਜਿਹੜਾ ਹੁਣ ਸਮਾਜ ਸੇਵੀ ਬਣ ਚੁੱਕੇ, ਜਿਹੜਾ ਪੰਜਾਬ ਦੀਆਂ ਗੱਲਾਂ, ਪੰਜਾਬ ਦੇ ਮੁੱਦੇ, ਪੰਜਾਬੀ ਮਾਂ ਬੋਲੀ ਦੇ ਮੁੱਦੇ ਤੇ।
ਜਿਵੇਂ ਕਿ Lakha Singh Sadhana ਬਈ ਹੁਣ ਜੋ ਪਹਿਲਾਂ ਵਾਲਾ ਦੌਰ ਲੰਘ ਚੁੱਕਿਆ ਉਹਨਾਂ ਦਾ, ਪਰ ਹੁਣ ਜਿਵੇਂ ਸਮਾਜ ਸੇਵੀ ਤੇ ਪੰਜਾਬ ਦੇ ਮੁੱਦੇ, ਪਾਣੀਆਂ ਦੇ ਮੁੱਦੇ, ਤੇ ਜਿਵੇਂ ਗੱਲ ਕਰੀਏ ਆਪਾਂ ਬਈ ਸਾਡੀ ਪੰਜਾਬੀ ਮਾਂ ਬੋਲੀ ਦਾ ਮੁੱਦਾ, ਤੇ ਕਈ ਮਾਮਲੇ ਸਾਹਮਣੇ ਆਉਂਦੇ ਜਿਹੜੇ ਪੰਜਾਬ ਦੇ ਹੱਕਾਂ ਦੇ ਵਿੱਚ ਗੱਲਾਂ ਕਰਦੇ ਆ Lakha Singh Sadhana ਤੇ ਅਮਿਤੋਜ ਮਾਨ, ਭਾਨਾ ਸਿੱਧੂ ਤੇ ਜੋ ਵੀ ਪੰਜਾਬ ਦੀ ਗੱਲ ਕਰਦਾ, ਇਹ ਪੰਜਾਬ ਸਰਕਾਰ ਹਰ ਕਿਸੇ ਤੇ ਪਰਚੇ ਪਾ ਕੇ ਜੇਲ੍ਹ 'ਚ ਸੁੱਟਦੀ ਆਈ ਆ। ਤੇ ਪਰ ਜਿਹੜਾ ਹੁਣ ਰਾਤ ਇੱਕ ਬਰਨਾਲੇ ਦੇ ਵਿੱਚ ਪਹਿਲਾਂ ਇੱਕ ਗੱਡੀ ਆਉਂਦੀ ਆ ਮਗਰੋਂ ਤੇ ਬਈ ਹਾਰਨ ਮਾਰਦੀ ਹੈ, ਤੇ ਬਾਅਦ ਦੇ ਵਿੱਚ ਜਦੋਂ ਉਹ ਗੱਡੀ ਇੱਕ ਪਾਸੇ ਸਾਈਡ ਤੇ ਕੱਢਦੇ ਆ ਤੇ ਮਾਰ ਕੇ ਤੇ ਗਾਂਹ ਨੂੰ ਲੰਘ ਜਾਂਦੇ ਆ, ਤੇ ਅੱਗੇ ਫਿਰ ਇਹਨਾਂ ਨੂੰ ਇੱਕਦਮ ਅਰੈਸਟ ਕਰ ਲਿੱਤਾ ਜਾਂਦਾ। ਤੇ ਇਹ ਪੰਜਾਬ ਪੁਲਿਸ ਨੇ ਇੱਕ ਵਾਰ ਪਹਿਲਾਂ ਵੀ ਕੀਤਾ ਸੀ, ਤਾਂ ਉਦੋਂ ਵੀ ਵੀਡੀਓ ਬਹੁਤ ਵਾਇਰਲ ਹੋਈਆਂ ਸੀ, ਕਿਉਂਕਿ Lakha Singh Sadhana ਦੀ ਗੱਡੀ ਇੱਕ ਪਿੰਡ ਦੇ ਵਿੱਚ ਘਿਰ ਜਾਂਦੀ ਆ। ਪਾਣੀਆਂ ਦਾ ਮੁੱਦਾ ਸੀ, ਬੁੱਢਾ ਦਰਿਆ ਬਾਰੇ ਜਿਹੜਾ ਗੰਦਾ ਫੈਕਟਰੀਆਂ ਦਾ ਪਾਣੀ ਪੈ ਰਿਹਾ, ਤੇ Lakha Singh Sadhana ਨੇ ਕਿਹਾ, ਆਪਣੇ ਸਾਰੇ ਪੰਜਾਬੀਆਂ ਨੂੰ ਇੱਕ ਅਪੀਲ ਕੀਤੀ ਸੀ ਵੀ ਭਾਈ ਸਾਰੇ ਇਕਜੁੱਟ ਹੋ ਜਾਓ, ਤੇ ਇੱਕ ਉੱਥੇ ਧਰਨਾ ਲੱਗਿਆ ਗਿਆ ਸੀ, ਹਨਾ। ਤੇ ਪਰ ਉਦੋਂ ਇਹ ਰਾਸਤੇ ਦੇ ਵਿੱਚੋਂ Lakha Singh Sadhana ਨੂੰ ਉਦੋਂ ਵੀ ਅਰੈਸਟ ਕਰ ਲਿੱਤਾ ਸੀ ਗਿਆ ਸੀ, ਤੇ ਪਰ ਉਸ ਦਿਨ ਸ਼ਾਮ ਦੇ ਵਕਤ ਇਹਨਾਂ ਨੂੰ ਛੱਡ ਦਿੱਤਾ ਗਿਆ। ਪਰ ਹੁਣ ਵੀ ਮਾਮਲਾ ਇਹੀ ਸਾਹਮਣੇ ਆਉਂਦਾ, ਜਿਵੇਂ ਅਮਿਤੋਜ ਮਾਨ ਦਾ ਕਹਿਣਾ, ਜਿਹੜਾ ਹੁਣ DSP ਜੋ ਪੁਲਿਸ ਅਫਸਰ ਆ ਬੜੇ ਬੜੇ, ਤਾਂ ਇਹ ਹੁਣ ਪੂਰੀ ਜਾਣਕਾਰੀ ਇਨਕੁਆਇਰੀ ਕਰ ਰਹੇ ਆ ਵੀ ਪੂਰਾ ਮਾਮਲਾ ਕੀ ਸੀ। ਜਦੋਂ ਗੱਡੀ ਸਾਹਮਣੇ ਆਉਂਦੀ ਆ, ਉੱਥੇ ਕੈਮਰੇ ਲੱਗੇ ਆ, ਤਾਂ CTC ਕੈਮਰੇ ਦੇ ਵਿੱਚ ਇਹ ਵੀਡੀਓ ਕੈਦ ਹੋਈਆਂ। ਹੁਣ ਇਹ ਸਾਰੀ ਵੀਡੀਓ ਸਾਹਮਣੇ ਆਈ ਜਾਣੀ ਆ ਵੀ ਗਲਤੀ ਪੁਲਿਸ ਵਾਲਿਆਂ ਦੀ ਸੀ ਜਾਂ ਇਹਨਾਂ ਦੀ ਸੀ। ਇਹ ਤਾਂ ਸਿਰਫ ਇੱਕ ਜਾ ਰਹੇ ਸੀ, ਪਟਿਆਲੇ ਤੋਂ ਆ ਰਹੇ ਸੀ, ਤਾਂ ਜਿਹੜੀ ਇਹ ਪੁਲਿਸ ਦੀ ਗੱਡੀ ਇੱਕਦਮ ਨਾਲ ਦੀ ਲੰਘਦੀ ਹੈ ਤੇ ਮਾਰ ਕੇ ਫੇਟ ਅੱਗੇ ਨੂੰ ਲੰਘ ਜਾਂਦੀ। ਤੇ ਫਿਰ ਉਸ ਤੋਂ ਬਾਅਦ ਇਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ 'ਚ ਕੋਈ ਗਾਲ ਗੂਲ ਹੁੰਦੇ ਆ, ਜਿਵੇਂ ਆਪਾਂ ਕੁਛ ਕਹਿ ਤਾ ਹੋਊ ਅੱਗੋਂ Lakha Singh Sadhana ਨੇ, ਤੇ ਉਹ ਬਰਾਬਰ ਹੋ ਕੇ ਤੇ ਜਦੋਂ ਅੱਗੇ ਕੱਢੀ ਗੱਡੀ ਇਹਨਾਂ ਨੇ ਤੇ ਅੱਗੇ ਚੌਂਕੀ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਆ। ਤੇ ਪਰ ਹੁਣ ਪੰਜਾਬ ਪੁਲਿਸ ਦੀ ਸ਼ਰੇਆਮ ਗੁੰਡਾਗਰਦੀ ਦਿਖਾਈ ਜਾਂਦੀ ਹੈ। ਜੋ ਵੀ ਕੋਈ, ਜਦੋਂ ਹੁਣ ਆਪਾਂ ਪੰਜਾਬੀ 'ਚ ਸਿੱਧੀ ਗੱਲ ਕਰ ਦਈਏ ਵੀ ਅੱਤਵਾਦੀ ਕੋਈ ਮਾਂ ਜੰਮਦੀ ਨਹੀਂ, ਅੱਤਵਾਦੀ ਸਮਾਂ ਬਣਾਉਂਦਾ ਉਹਨੂੰ। ਜੇ ਹੁਣ ਇਹ ਬੰਦਾ ਆਪਣੀ ਰਾਹ 'ਤੇ ਆਇਆ, ਇੱਕ ਪੰਜਾਬ ਦੀਆਂ ਗੱਲਾਂ ਕਰਦਾ, ਪੰਜਾਬ ਦੇ ਮੁੱਦੇ ਹੈ ਨਾ ਚੱਕਦਾ ਤੇ ਪਾਣੀਆਂ ਦੇ ਮੁੱਦੇ, ਪੰਜਾਬੀ ਮਾਂ ਬੋਲੀ ਮੁੱਦੇ, ਤੇ ਸਾਡੇ ਪੰਜਾਬੀ ਲੋਕਾਂ ਨਾਲ ਜਿਹਦੇ ਨਾਲ ਵੀ ਕੋਈ ਧੱਕਾ ਹੁੰਦਾ ਤੇ ਉਹਦੇ ਨਾਲ ਖੜ੍ਹਦੇ ਆ। ਤਾਂ ਜਿੱਥੇ ਵੀ ਕੋਈ ਘਟਨਾ ਵਾਪਰਦੀ ਉੱਥੇ ਪਹੁੰਚਦੇ ਹੀ ਪਹੁੰਚਦੇ ਆ Lakha Singh Sadhana. ਤੇ ਪਰ ਜਿਹੜਾ ਅੱਜ ਬਈ ਇੱਕ ਘਟਨਾ ਵਾਪਰਦੀ ਹੈ Lakha Singh Sadhana ਨਾਲ, ਘਟਨਾ ਹੀ ਕਹਿ ਸਕਦੇ ਹਾਂ ਆਪਾਂ, ਰਸਤੇ ਦੇ ਵਿੱਚੋਂ ਦੂਜੇ ਤੀਜੇ ਦਿਨ ਅਰੈਸਟ ਕਰਨ ਦੀ ਗੱਲ ਕਰਦੇ ਇਹ। ਜੇ ਗੱਲ ਕਰੀਏ 2-3 ਮਹੀਨੇ ਪਹਿਲਾਂ ਅਰੈਸਟ ਹੋਇਆ ਸੀ ਤੇ ਹੁਣ ਫੇਰ ਚੱਕ ਲਿਆ। ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਛੱਡਣਾ ਉਹਨੂੰ ਪੈਣਾ ਹੀ ਆ, ਕਿਉਂਕਿ ਸਾਡੇ ਪੰਜਾਬ ਦੇ ਲੋਕ ਜਿੰਨਾ ਮੈਂ ਕਹਿਣਾ ਲੱਖੇ ਨੂੰ ਪਿਆਰ ਕਰਦੇ, ਓਨਾ ਭਗਵੰਤ ਮਾਨ ਨੂੰ ਨਹੀਂ ਕਰਦੇ, ਕਿਉਂਕਿ Lakha Singh Sadhana ਦੇ ਨਾਲ ਜੋ 3-4 ਲੱਖ ਸਾਡੇ ਪੰਜਾਬ ਦੇ ਲੋਕ ਜੁੜੇ ਹੋਏ ਆ, ਤਾਂ 1 ਮਿੰਟ ਦੇ ਵਿੱਚ Lakha Singh Sadhana ਨੂੰ ਬਾਹਰ ਕੱਢ ਸਕਦੇ ਆ। ਤਾਂ ਹੁਣ ਜੇ ਨਾ ਛੱਡਿਆ ਤਾਂ ਉਹ ਸਾਡੇ ਪੰਜਾਬ ਦੇ ਲੋਕ ਸਾਰੇ ਫਿਰ ਤੋਂ ਸੜਕਾਂ 'ਤੇ ਨਿਕਲ ਆਉਣਗੇ, ਤਾਂ ਇਹਨੂੰ ਛੱਡਣਾ ਪਊ।
ਪਹਿਲਾਂ ਤਾਂ ਇਹ ਦੱਸੋ, ਕੋਈ Lakha Singh Sadhana ਕੋਈ ਨਸ਼ਾ ਤਸਕਰ ਆ ਜਾਂ ਕੋਈ ਨਸ਼ਾ ਵੇਚਦਾ ਸੀ, ਜਾਂ ਕੋਈ ਉਹਦੇ ਤੋਂ ਕੋਈ ਚੀਜ਼ ਬਰਾਮਦ ਹੋਈ ਆ ਤੇ ਜਾਂ ਕੋਈ ਗੈਰ ਕਾਨੂੰਨੀ ਕੰਮ ਕਰ ਰਿਹਾ? ਹੁਣ ਜਿਹੜੇ ਆਪਦੇ ਉਹ ਕੰਮ ਛੱਡ ਕੇ ਸਹੀ ਰਾਹ ਤੇ ਆ ਗਿਆ, ਜੋ ਪਹਿਲਾਂ ਟੈਗ ਲੱਗੇ ਆ ਉਹ ਤਾਂ ਨਹੀਂ ਮਿਟ ਸਕਦੇ, ਕਿਉਂਕਿ ਜਿਹੜੇ ਲੋਕ ਹੁਣ ਕਹਿਣਗੇ ਗੈਂਗਸਟਰ ਸੀ ਤਾਂ ਜੀ ਹੈਗਾ ਸੀ, ਪਰ ਬੰਦਾ ਸੁਧਰਨ ਦਾ ਕੋਈ ਟਾਈਮ ਹੁੰਦਾ, ਸੁਧਰ ਚੁੱਕਿਆ, ਪੰਜਾਬ ਦੇ ਮੁੱਦੇ ਚੱਕਦਾ, ਪੰਜਾਬ ਦੀ ਗੱਲ ਕਰਦਾ ਬਾਈ, ਤਾਂ ਹੁਣ ਉਹਨੂੰ ਆਪਣੀ ਜ਼ਿੰਦਗੀ ਜੀ ਲੈਣ ਦਿਓ। ਇਹੀ ਕਵਾਂਗੇ ਸਰਕਾਰਾਂ ਜਿਹੜੇ ਹੁਣ ਧੱਕੇ ਕਰ ਰਹੀਆਂ, ਸ਼ਰੇਆਮ ਗੁੰਡਾਗਰਦੀ ਕਰ ਰਹੀਆਂ। ਚੱਲ Lakha Singh Sadhana ਦਾ ਮੰਨਦੇ ਆ ਵੀ ਇੱਕ ਹਰ ਸਾਡੇ ਪੰਜਾਬ ਦੀ ਗੱਲ ਕਰਦੇ ਆ ਇੱਥੇ, ਪਰ ਜਿਹੜਾ ਹੁਣ ਨਰਿੰਦਰਦੀਪ ਨੂੰ ਮਾਰਿਆ ਸੀ ਉਹ ਤਾਂ ਇੱਕ ਨੋਰਮਲ ਜਿਵੇਂ ਇਨਸਾਨ ਸੀ, ਉਹਨੂੰ ਚੱਕ ਲਿੱਤਾ ਜਾਂਦਾ। ਤੇ ਇਹ ਸਾਡੀ ਇੱਕ ਕਹਿਣ ਦਾ ਮਤਲਬ ਅੱਤਵਾਦੀ ਹੁਣ ਪਾਕਿਸਤਾਨ ਚੋਂ ਨਹੀਂ, ਸਾਡੇ ਪੰਜਾਬ ਦੇ ਵਿੱਚ ਹੀ ਆ ਜਿਹੜੇ ਪੁਲਿਸ ਵਾਲਿਆਂ ਦੇ ਭੇਸ 'ਚ ਘੁੰਮ ਰਹੇ ਆ। ਤੇ ਹੁਣ ਜਿਵੇਂ Lakha Singh Sadhana ਨੂੰ ਇਹ ਇੱਕ ਗੁੰਡਾਗਰਦੀ ਦਿਖਾਈ ਜਾਂਦੀ ਹੈ, ਮੂਹਰੋਂ ਘੇਰਿਆ ਜਾਂਦਾ, ਕਈ ਵਾਰ ਪਹਿਲਾਂ ਵੀ ਘੇਰਿਆ ਜਦੋਂ ਪਾਣੀਆਂ ਦਾ ਮੁੱਦਾ ਲੈ ਕੇ ਚੱਕਿਆ ਗਿਆ ਸੀ। ਤੇ ਪਰ ਹੁਣ ਮਾਮਲੇ ਬਈ ਜਿਵੇਂ ਅਮਿਤੋਜ ਮਾਨ ਦਾ ਇਹ ਕਹਿਣਾ ਵੀ ਸਾਰੀ ਇਨਕੁਆਇਰੀ ਹੋ ਰਹੀ ਹੈ, ਜਿਹੜੀ CCTV ਕੈਮਰੇ ਦੇ ਵਿੱਚ ਵੀਡੀਓ ਕੈਦ ਹੋ ਚੁੱਕੀਆਂ। ਹੁਣ ਦੇਖਣਾ ਇਹ ਬਣਦਾ ਵੀ ਗਲਤੀ ਪੁਲਿਸ ਵਾਲਿਆਂ ਦੀ ਸੀ ਜਾਂ ਇਹਨਾਂ ਦੀ, ਤਾਂ ਪੂਰਾ ਮਾਮਲਾ ਹਜੇ ਸਾਹਮਣੇ ਆਉਣਾ ਬਾਕੀ ਆ। ਪਰ ਜਿਵੇਂ ਪੰਜਾਬ ਪੁਲਿਸ ਦਾ ਬਈ ਧੱਕਾ ਹੀ ਆ, ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਤੇ ਪਰਚੇ ਪਾ ਕੇ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਤੇ ਹੁਣ Lakha Singh Sadhana ਨੂੰ ਇਹਨੇ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਨਾਲ ਉਹਦੇ ਮੁਲਾਜ਼ਮ ਸੀ ਉਹਨਾਂ ਨੂੰ ਵੀ ਧੱਕੇ ਧੁੱਕੇ ਮਾਰੇ ਗਏ ਆ। ਉਹ Lakha Singh Sadhana ਨੇ ਵੀ ਦੱਸਿਆ ਵੀ ਜਿਹੜੇ ਨਾਲ ਮੁਲਾਜ਼ਮ ਸੀ ਉਹਨਾਂ ਨੂੰ ਵੀ ਧੱਕੇ ਮਾਰੇ ਆ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਅਰੈਸਟ ਕਰ ਲਿੱਤਾ ਜਾਂਦਾ। ਤਾਂ ਇਹ ਹੁਣ CM ਭਗਵੰਤ ਮਾਨ ਦੀ ਇੱਥੇ ਗੁੰਡਾਗਰਦੀ ਸਿੱਧੀ ਨਜ਼ਰ ਆਉਂਦੀ ਹੈ ਵੀ ਗੁੰਡਾਗਰਦੀ ਦਾ ਨੰਗਾ ਨਾਚ। ਤਾਂ ਇਹ ਹੁਣ ਗੱਲ ਕਰਾਂਗੇ ਆਪਾਂ ਜਿਹੜਾ ਇਹਨੇ ਯੁੱਧ ਨਸ਼ਾ ਵਿਰੁੱਧ ਚਲਾਇਆ, ਉਹਦੇ ਤੋਂ ਤਾਂ ਕੋਈ ਨਸ਼ਾ ਬਰਾਮਦ ਵੀ ਨਹੀਂ ਹੋਇਆ। ਜੇ ਹੋਇਆ ਤਾਂ ਸਾਹਮਣੇ ਪੇਸ਼ ਕਰੋ, ਕੈਮਰੇ ਦੇ ਸਾਹਮਣੇ ਲਿਆਓ ਵੀ ਤਾਂ ਕਿ ਸਾਰੀ ਦੁਨੀਆ ਨੂੰ ਦਿਸੇ। ਜਦੋਂ ਕੋਈ ਗਲਤੀ ਨਹੀਂ ਤਾਂ ਤੁਰੇ ਜਾਂਦੇ ਇਨਸਾਨ ਨੂੰ ਤੁਸੀਂ ਯਾਰ ਕਿਸੇ ਨੂੰ ਵੀ ਕੁਛ ਕਰ ਸਕਦੇ ਆ। ਤਾਂ ਇਸ ਕਰਕੇ ਬਈ ਆਪਾਂ ਪਹਿਲੀ ਇੱਕ ਗੱਲ ਹੋਰ ਕਰ ਦਈਏ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਕਿਉਂਕਿ ਜਨਤਾ ਜਨਾਰਦਨ ਆ, ਉਹਨਾਂ ਨੂੰ ਪੁੱਛਣਾ ਚਾਹਾਂਗੇ ਵੀ ਤੁਹਾਡਾ ਕੀ ਕਹਿਣਾ ਇਹ ਅੱਜ ਦੀ ਵੀਡੀਓ ਬਾਰੇ। ਕਮੈਂਟ ਜ਼ਰੂਰ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਰਾਹੀਂ ਪਤਾ ਲੱਗੂਗਾ ਵੀ ਬਈ ਮਾਮਲਾ ਕਿਵੇਂ ਕੁਝ ਆ, ਕੀ ਕਹਿਣਾ ਤੁਹਾਡਾ ਵੀ, ਤਾਂ ਵਿਚਾਰ ਆਪਣੇ ਵੀ ਜ਼ਰੂਰ ਰੱਖੋ। ਤੇ ਅੱਜ ਦਾ ਜਿਹੜਾ ਟੌਪਿਕ ਆ Lakha Singh Sadhana ਨੂੰ ਲੈ ਕੇ ਆ ਬਈ, ਜੋ ਅਮਿਤੋਜ ਮਾਨ ਦੀ ਵੀਡੀਓ ਵੀ ਤੁਸੀਂ ਸੁਣੀ ਲਈ ਆ, ਤੇ ਜਿਵੇਂ Lakha Singh Sadhana ਕਹਿ ਰਹੇ ਆ ਵੀ ਇਹਨੇ ਸ਼ਰੇਆਮ ਧੱਕਾ ਕਰ ਰਹੀ ਹੈ, ਗੁੰਡਾਗਰਦੀ ਕਰ ਰਹੀ ਹੈ ਸਰਕਾਰ, ਤਾਂ ਕਰ ਵੀ ਰਹੀ ਆ। ਜਿਹਨੂੰ ਤਾਂ ਇਹਨਾਂ ਨੇ ਫੜਨਾ। ਜੇ ਹੁਣ ਗੱਲ ਕਰੀਏ ਬਿਕਰਮ ਮਜੀਠੀਏ ਨੂੰ, ਤੇ ਉਹਦੇ ਤੇ ਵਿਜੀਲੈਂਸ ਦਾ ਛਾਪਾ ਪੈਂਦਾ ਤੇ ਪ੍ਰਾਪਰਟੀ ਵੀ ਉਹਦੇ ਤੋਂ ਜ਼ਬਤ ਹੁੰਦੀ ਹੈ ਹਨਾ, ਕਈ ਕਰੋੜ ਦੱਸਿਆ ਜਾਂਦਾ। ਤੇ Lakha Singh Sadhana ਨਾਲ ਤਾਂ ਕੋਈ ਇਹੋ ਜਿਹੀ ਗੱਲ ਵੀ ਨਹੀਂ ਵੀ ਭਾਈ ਇਹ ਤਾਂ ਕੋਈ ਗੈਰ ਕਾਨੂੰਨੀ ਕੰਮ ਕਰ ਰਿਹਾ, ਤੇ ਇਹ ਤਾਂ ਪੰਜਾਬ ਦੇ ਮੁੱਦੇ ਚੱਕਦਾ, ਸਾਰਿਆਂ ਨੂੰ ਪਤਾ ਉਹ ਤਾਂ ਹੁਣ ਵੀ ਹੁਣ ਜੋ ਸੁਧਰ ਗਿਆ ਤਾਂ ਬਈ ਉਹਨੂੰ ਆਪਣੇ ਕੰਮ ਕਰ ਲੈਣ ਦਿਓ। ਪੰਜਾਬ ਦੇ ਮੁੱਦੇ ਚੱਕ ਰਿਹਾ, ਕੋਈ ਗਲਤ ਗੱਲ ਨਹੀਂ ਕਿਤੇ ਕੀਤੀ, ਤਾਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਤਾਂ ਇਹ ਜਿਹਾ ਕੁਝ ਹੁਣ ਕਰ ਰਿਹਾ ਤੇ ਕੋਈ ਚੰਗਾ ਕੰਮ ਕਰਦੇ ਆ ਤੇ ਸਰਕਾਰਾਂ ਨਹੀਂ ਕਰਨ ਦਿੰਦੀਆਂ। ਚਲੋ ਜੀ, ਫਿਰ ਤੋਂ ਅਪੀਲ ਕਰ ਦਈਏ, ਆਪਣੇ ਕੀ ਵਿਚਾਰ ਆ ਬਾਈ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਤੁਸੀਂ ਵੀ, ਵੀ ਤੁਹਾਡਾ ਕੀ ਕਹਿਣਾ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।